ਪਿਆਰੇ ਦੋਸਤੋ, ਪਿਆਰ ਸਹਿਤ ਫਤਿਹ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸੁਪਰਕੌਪ ਕੇ ਬੁੱਚੜ ਭਾਗ ਤੀਜਾ ਕਰ ਰਹੇ ਹਾਂ। ਇਹਦੇ ਵਿੱਚ ਚਾਰ ਪੁਲਿਸ ਮੁਲਾਜ਼ਮ ਜਿਨ੍ਹਾਂ ਨੇ ਨਿਰੰਕਾਰੀਆਂ ਦੀਆਂ ਚੂਲਾਂ ਹਿਲਾਤੀਆਂ ਸੀ 1978 ਤੋਂ ਬਾਅਦ, ਉਹਨਾਂ ਦਾ ਜ਼ਿਕਰ ਕਰਾਂਗੇ। ਉਹ ਬੱਚੇ, ਉਹ ਬੀਬੀਆਂ ਜਿਨ੍ਹਾਂ ਨੇ ਕੋਈ ਬੰਦੂਕ ਚੱਕੀ, ਨਾ ਕੋਈ ਉਹਨਾਂ ਨੇ ਸਟੇਜਾਂ ਤੇ ਚੜ੍ਹ ਕੇ ਕੋਈ ਨਫ਼ਰਤੀ ਭਾਸ਼ਣ ਕੀਤਾ, ਨਾ ਕੋਈ ਉਹਨਾਂ ਨੇ ਖਾਲਿਸਤਾਨ ਦੇ ਨਾਅਰੇ ਮਾਰੇ, ਨਾ ਉਹਨਾਂ ਨੇ ਕੋਈ ਗੁਨਾਹ ਕੀਤਾ, ਨਾ ਉਹਨਾਂ ਨੇ ਕੋਈ ਪਾਪ ਕੀਤਾ, ਨਾ ਕੋਈ ਉਹਨਾਂ ਨੇ ਗਲਤੀ ਕੀਤੀ। ਜਦੋਂ ਆਪਾਂ ਸਿੱਖ ਇਤਿਹਾਸ ਦੀ ਪੜਚੋਲ ਕਰਦੇ ਹਾਂ ਤੇ ਬਾਬਾ ਬੰਦਾ ਸਿੰਘ ਬਹਾਦਰ ਦਾ ਸਭ ਤੋਂ ਛੋਟੀ ਉਮਰ ਦਾ ਜਿਹੜਾ ਸ਼ਹੀਦ ਆ ਸਾਡਾ ਬਾਬਾ ਬੰਦਾ ਸਿੰਘ ਬਹਾਦਰ ਜੀ ਦਾ ਬੇਟਾ ਅਜੇ ਸਿੰਘ ਹੈ। ਪਰ ਜਦੋਂ ਅਸੀਂ 20ਵੀਂ ਸਦੀ ਦੀ ਗੱਲ ਕਰਦੇ ਹਾਂ ਤੇ ਸੰਤਾਂ ਦੇ ਪੀਏ ਭਾਈ ਰਿਛਪਾਲ ਸਿੰਘ ਦਾ ਬੇਟਾ, ਬੀਬੀ ਪ੍ਰੀਤਮ ਕੌਰ ਦਾ ਬੱਚਾ ਕੁਝ ਦਿਨਾਂ ਦਾ ਹੀ ਸੀ, ਜਿਹਨੇ ਦਰਬਾਰ ਸਾਹਿਬ ਦੇ ਵਿੱਚ 1984 ਦੇ ਅਟੈਕ ਦੇ ਵਿੱਚ ਗੋਲੀ ਲੱਗਣ ਦੇ ਨਾਲ ਉਹਦੀ ਸ਼ਹੀਦੀ ਹੁੰਦੀ ਆ ਭਾਈ ਰਿਛਪਾਲ ਸਿੰਘ ਦੇ ਨਾਲ ਹੀ। ਬੜੀਆਂ ਅਫਵਾਹਾਂ ਬੀਬੀ ਦੇ ਪ੍ਰਤੀ ਉਹਨਾਂ ਦੇ ਪਰਿਵਾਰ ਵੱਲੋਂ ਵੀ, ਹੋਰ ਵੀ ਕਈ। ਸਾਡੇ ਵਿੱਚ ਇਹੀ ਕਮੀ ਆ, ਅਸੀਂ ਗੁਣ ਨਹੀਂ ਲੱਭਦੇ, ਅਸੀਂ ਕਮੀਆਂ ਲੱਭਦੇ ਹਾਂ ਕਿ ਸਾਨੂੰ ਕਮੀ ਲੱਭੇ ਤੇ ਕਿਵੇਂ ਕਿਸੇ ਦੀ ਐਡੀ ਵੱਡੀ ਕੁਰਬਾਨੀ ਅਸੀਂ ਰੋਲਣੀ ਕਿਵੇਂ ਆ। ਸਾਡੀ ਸੋਚ ਇਹ ਆ। ਮੈਨੂੰ ਫੋਨ ਕਰਕੇ ਬਥੇਰੇ, ਤੂੰ ਅੱਤਵਾਦੀਆਂ ਨਾਲ ਰਲਿਆ, ਭਾਈ ਰਲਿਆ, ਕਰ ਲਓ, ਕਰਾ ਲਓ ਜਾਂਚ। ਆਪਦੀ ਕੌਮ ਲਈ ਬੋਲਣਾ, ਆਪਦੇ ਧਰਮ ਲਈ ਬੋਲਣਾ, ਤੁਹਾਨੂੰ ਨੰਗੇ ਕਰਨਾ ਕੋਈ ਗੁਨਾਹ ਥੋੜ੍ਹੀ ਮੈਂ ਕਰ ਰਿਹਾ। ਜੋ ਕੁਛ ਮੇਰੇ ਨਾਲ ਇਹਨਾਂ ਨੇ ਕੀਤਾ ਮਹਿਕਮੇ 'ਚ, ਮੈਨੂੰ ਬੋਲਣ ਲਾਇਆ ਇਹਨਾਂ ਨੇ, ਮੈਂ ਨਹੀਂ ਸੀ ਬੋਲਣਾ। ਇਹਨਾਂ ਨੇ ਡਰ ਚੱਕਿਆ। ਜੋ ਮੇਰੇ ਨਾਲ ਇਹਨਾਂ ਨੇ ਕੀਤਾ, ਚਾਰ ਚਾਰ ਦਿਨ ਮੈਨੂੰ ਚੱਕ ਕੇ ਨਜਾਇਜ਼ ਹਿਰਾਸਤਾਂ 'ਚ ਰੱਖਿਆ। ਮੈਂ ਤੁਹਾਨੂੰ ਦੱਸੂਗਾ ਮੈਨੂੰ ਕਿੰਨਾ ਪੀੜਿਆ ਇਹਨਾਂ ਲੋਕਾਂ ਨੇ ਸਿਰਫ ਬਾਈਬਲ ਤੇ ਕੋਟਕਪੂਰੇ ਦੇ ਕਰਕੇ। ਕੀ ਫਿਰ ਮੇਰੇ ਤੇ ਕਰਦੇ ਕੁਛ ਪਰਚੇ ਕਿਉਂ ਨਾ ਦਿੱਤੇ? ਤੁਹਾਡੇ ਕੋਲੇ ਐਡੇ ਐਡੇ ਸਬੂਤ ਸੀ, ਫਿਰ ਕਾਰਵਾਈ ਨਾ ਕੀਤੀ ਮੇਰੇ ਖਿਲਾਫ? ਮੈਂ ਤਾਂ ਮਹਿਕਮੇ ਚੋਂ ਵੀ ਬਾਹਰ ਆ ਗਿਆ ਸੀ ਉਸ ਵੇਲੇ। ਰਿਟਾਇਰ ਹੋਏ ਨੂੰ ਮੈਨੂੰ ਜਲੀਲ ਕੀਤਾ ਇਹਨਾਂ ਲੋਕਾਂ ਨੇ। ਉਹ ਵੱਖਰਾ ਵਿਸ਼ਾ, ਆਪਾਂ ਫੇਰ ਗੱਲ ਕਰਾਂਗੇ। ਅੱਜ ਮੇਰੇ ਸਿੱਧੇ ਸਵਾਲ ਹੈ KPS Gill ਦੇ ਬ੍ਰਦਰ ਡਿੱਕੀ ਗਿੱਲ ਜੀ ਨੂੰ। ਮੈਂ ਭਾਸ਼ਾ ਦੇ ਵਿੱਚ ਕਦੇ ਵੀ, ਤੁਸੀਂ ਵੀ ਬਹੁਤ ਵਧੀਆ ਇੰਟਰਵਿਊ ਕੀਤੀ, ਤੁਹਾਡੇ ਪਰਿਵਾਰ ਦੇ ਮੈਂਬਰ ਸਨ, ਤੁਸੀਂ ਡਿਫੈਂਡ ਕੀਤਾ, ਭਰਾ ਸੀ ਤੁਹਾਡਾ, ਅਸੀਂ ਉਹ ਤੇ ਕਿੰਤੂ ਪਰੰਤੂ ਨਹੀਂ ਕਰਦੇ। ਜਿੱਥੇ ਤੁਸੀਂ ਕੋਈ ਗੱਲ ਚੰਗੀ ਕਹਿਣ ਦੀ ਗੱਲ ਕੀਤੀ, ਤੁਹਾਡਾ ਧੰਨਵਾਦ ਕਰਦੇ ਹਾਂ। ਜਿਨ੍ਹਾਂ ਨੂੰ ਤੁਸੀਂ ਨੰਗੇ ਕੀਤਾ, ਬੁੱਕਲ ਦਿਆਂ ਸੱਪਾਂ ਨੂੰ, ਉਹਨਾਂ ਦੇ ਅੱਗੇ ਲਿੰਕ ਜੋੜ ਕੇ ਮੈਂ ਤੁਹਾਨੂੰ ਸਵਾਲ, ਅੱਜ ਜਿਹੜੇ ਸਵਾਲ ਆ ਮੇਰੇ, ਉਹ ਤੁਹਾਨੂੰ ਸਿੱਧੇ ਸਵਾਲ ਹੈ।
ਖਾੜਕੂ ਨਿਕਲੇ ਘਰੋਂ, ਰਾਈਫਲਾਂ ਚੱਕ ਲਈਆਂ, ਅਸੀਂ ਪੁਲਿਸ 'ਚ ਭਰਤੀ ਹੋ ਗਏ, ਆਹਮੋ ਸਾਹਮਣੇ ਟੱਕਰ ਹੋ ਗਈ, ਅਸੀਂ ਮਾਰੇ ਗਏ, ਉਹ ਮਾਰੇ ਗਏ। ਜੰਗ ਹੈ, ਜੰਗ 'ਚ ਇੱਕ ਜਾਇਜ਼ ਹੈ ਸਾਰੀਆਂ ਚੀਜ਼ਾਂ। ਵਰਦੀ ਪਾਉਣ ਵਾਲੇ ਦੀ ਵੀ ਜਦੋਂ ਜੰਗ ਦੇ ਮੈਦਾਨ 'ਚ ਜਾਂਦਾ, ਮੌਤ ਨਿਸ਼ਚਿਤ ਹੁੰਦੀ ਹੈ ਤੇ ਅੱਗੋਂ ਲੜਨ ਵਾਲੇ ਦੀ ਵੀ ਮੌਤ ਨਿਸ਼ਚਿਤ ਹੁੰਦੀ ਹੈ। ਬਾਰਡਰ ਤੇ ਦੋ ਦੇਸ਼ਾਂ ਦੇ ਫੌਜੀ ਲੜਦੇ ਆ, ਉਹ ਉਹਨਾਂ ਦੇ ਸ਼ਹੀਦ ਆ, ਸਾਡੇ ਦੁਸ਼ਮਣ ਆ। ਸਾਡੇ ਵਾਲੇ ਸਾਡੇ ਸ਼ਹੀਦ ਹੁੰਦੇ ਆ, ਉਹਨਾਂ ਦੇ ਦੁਸ਼ਮਣ ਹੁੰਦੇ ਆ। ਇਹ ਫੈਸਲੇ ਕੌਮਾਂ ਕਰਦੀਆਂ ਹੁੰਦੀਆਂ ਵੀ ਸਾਡੇ ਸ਼ਹੀਦ ਹੈ, ਉਹਨਾਂ ਦੇ ਦੁਸ਼ਮਣ ਹੀ ਹੁੰਦੇ ਆ। ਇਸੇ ਤਰ੍ਹਾਂ ਹੀ ਇੱਥੇ ਆਪਣੇ ਹੀ ਸ਼ਹੀਦ ਤੇ ਆਪਣੇ ਹੀ ਦੁਸ਼ਮਣ, ਪੱਗਾਂ ਵਾਲੇ ਪੱਗਾਂ ਵਾਲਿਆਂ ਨਾਲ ਉਲਝ ਗਏ, ਉਲਝਾ ਤੇ ਕਿਸੇ ਤੀਜੀ ਧਿਰ ਨੇ। ਫਰਜ਼ ਇਹ ਬਣਦਾ ਸੀ, ਤੁਸੀਂ ਬੰਦਾ ਗ੍ਰਿਫਤਾਰ ਕੀਤਾ, ਪੁੱਛਗਿੱਛ ਕੀਤੀ ਆ, ਜੁਰਮ ਕੀਤਾ, ਉਹਨੂੰ ਅਦਾਲਤ 'ਚ ਭੇਜੋ, ਅਦਾਲਤ ਉਹਦਾ ਫੈਸਲਾ ਕਰੇ। ਤੁਸੀਂ ਹੀ ਜਲਾਦ ਬਣ ਗਏ, ਤੁਸੀਂ ਹੀ ਵਕੀਲ ਬਣ ਗਏ, ਤੁਸੀਂ ਹੀ ਜੱਜ ਬਣ ਗਏ, ਤੁਸੀਂ ਹੀ ਮੁਦਈ, ਤੁਸੀਂ ਹੀ ਮਕਤੂਲ। ਇਹ ਕਿਹੜੇ ਕਾਨੂੰਨ 'ਚ ਲਿਖਿਆ? ਕਿਹੜਾ ਕਾਨੂੰਨ ਇਹ ਆਗਿਆ ਦਿੰਦਾ? ਅੱਜ ਮੇਰੀ ਤੁਹਾਨੂੰ ਬੇਨਤੀ ਆ, ਮੈਂ ਤੁਹਾਨੂੰ ਕੁਝ ਤਸਵੀਰਾਂ ਦਿਖਾਊਂਗਾ। ਉਹਨਾਂ ਤਸਵੀਰਾਂ ਤੋਂ ਬਾਅਦ ਫਿਰ ਆਪਾਂ ਉਹਨਾਂ ਤੇ ਪੜਚੋਲ ਕਰਾਂਗੇ। ਇਹ ਚਾਰ ਤਸਵੀਰਾਂ ਭਾਈ ਜੋਗਾ ਸਿੰਘ ਖਾਨਪੁਰ, ਥਾਣਾ ਬਿਆਸ। ਆਹ ਲਓ ਜੀ। ਇਦੋਂ ਅੱਗੇ ਇਹਨਾਂ ਦੇ ਸਾਰੇ ਪਰਿਵਾਰ ਦੀ ਤਸਵੀਰ ਆ, ਉਹ ਵੀ ਦੇਖ ਲਿਓ। ਸੱਤ ਜੀ ਆ ਉਸ ਪਰਿਵਾਰ ਦੇ ਆ, ਸੌਰੀ, ਅੱਠ ਜੀ। ਇਹਨਾਂ ਅੱਠਾਂ ਜੀਆਂ ਦਾ ਕਸੂਰ ਇਹ ਸੀ ਕਿ ਇਹਨਾਂ ਦਾ ਘਰ ਦਾ ਜੀ ਸਰਦਾਰ ਬਚਨ ਸਿੰਘ ਦਾ ਪੁੱਤ ਸਰਦਾਰ ਜੋਗਾ ਸਿੰਘ, ਜਿਹੜਾ ਬਿਜਲੀ ਬੋਰਡ ਦੇ ਵਿੱਚ ਨੌਕਰੀ ਕਰਦਾ ਸੀ, ਇੱਕ ਹੱਸਦਾ ਵਸਦਾ ਪਰਿਵਾਰ, ਪੁਲਿਸ ਦੀ ਕੁੱਟ ਦਾ ਸਤਾਇਆ ਜੋਗਾ ਸਿੰਘ ਖਾੜਕੂਆਂ ਨਾਲ ਰਲ ਜਾਂਦਾ। ਪੂਹਲਾ ਉਸ ਇਲਾਕੇ ਦੇ ਵਿੱਚ ਜ਼ੁਲਮ ਕਰਦਾ ਸੀ ਬਹੁਤ। ਪੂਹਲਾ ਕਿਹਦਾ ਪਾਲਿਆ ਹੋਇਆ ਸੀ, ਉਹ ਵੀ ਗਿੱਲ ਸਾਹਿਬ ਤੁਹਾਨੂੰ ਚੰਗੀ ਤਰ੍ਹਾਂ ਪਤਾ। ਤੁਹਾਡਾ ਭਰਾ ਉਹਨਾਂ ਦੀ ਸਰਪ੍ਰਸਤੀ ਕਰਦਾ ਸੀ। ਇਸ ਪਰਿਵਾਰ ਦੇ ਵਿੱਚ ਜਿਹੜਾ ਸਭ ਤੋਂ, ਮੈਂ ਤਾਂ ਸ਼ਹੀਦ ਹੀ ਕਹੂੰਗਾ ਨਾ, ਜਿਹੜਾ ਕਸੂਰ ਹੀ ਕੋਈ ਨਹੀਂ, ਥਾਣਾ ਬਿਆਸ ਦੀ ਪੁਲਿਸ ਤੇ ਪੂਹਲੇ ਦਾ ਗਰੁੱਪ, ਜੋ ਉੱਥੇ ਦੇ ਪ੍ਰਤੱਖ, ਕਿਉਂਕਿ ਘਰ ਦਾ ਇੱਕ ਮੈਂਬਰ ਬਚ ਗਿਆ ਸੀ ਰਣਜੀਤ ਸਿੰਘ, ਇਹ ਕੇਸ ਅਦਾਲਤ ਵਿੱਚ ਗਿਆ, ਪਰ ਇਹ ਪੂਹਲੇ ਦੇ ਸਿਰ ਹੀ ਸਾਰਾ ਮੜ੍ਹ ਦਿੱਤਾ। ਉਹ ਵੀ ਜਦੋਂ ਉਹਨੂੰ ਖੁਲਾਸੇ ਕਰਨ ਲੱਗਾ ਤੇ ਉਹਦੇ ਪਿੱਛੇ ਵੀ, ਉਹਦੇ ਕਤਲ ਦੇ ਪਿੱਛੇ ਵੀ ਬਹੁਤ ਡੂੰਘੀਆਂ ਗੱਲਾਂ, ਕਿਤੇ ਉਹ ਫੇਰ ਕਰਾਂਗੇ। ਇਹਨਾਂ ਦੇ ਵਿੱਚ ਜਿਹੜਾ ਸਭ ਤੋਂ ਵੱਡਾ ਅੱਤਵਾਦੀ ਸੀ, ਜਿਹੜਾ ਤੁਹਾਡੇ ਭਰਾ ਨੇ ਗੋਲੀਆਂ ਮਾਰ ਕੇ ਸ਼ਹੀਦ ਕਰਵਾਇਆ, ਉਹ 10 ਮਹੀਨੇ ਦਾ ਬੱਚਾ ਸੀ, ਜਿਹੜਾ ਕੁੱਛੜ ਚੱਕਿਆ ਹੋਇਆ ਬੀਬੀ ਦੇ। ਆਹ ਜਿਹੜਾ ਬੱਚਾ, ਇਹ 10 ਮਹੀਨੇ ਦਾ ਬੱਚਾ, ਪਤਾ ਨਹੀਂ ਕਿਹੜੀ ਇਹਦੇ ਕੋਲੇ LMG ਸੀ, ਕਿਹੜੇ ਇਹਦੇ ਕੋਲੇ ਗ੍ਰਨੇਡ ਸੀ, ਕਿੱਥੇ ਇਹਨੇ ਨਾਅਰੇ ਲਾਏ, ਕਿੱਥੇ ਇਹਨੇ ਕਤਲੇਆਮ ਕੀਤਾ। ਜਿਹੜਾ ਬੱਚਾ ਥੱਲੇ ਖੜਾ ਉਹ 2.5 ਸਾਲ ਦਾ ਸੀ। ਇਹਨਾਂ ਬੱਚਿਆਂ ਦੀ ਵੱਡੀ ਭੈਣ 16 ਸਾਲ ਦੀ ਧੀ ਵਾ, ਉਹਦਾ ਨਾਮ ਮੇਰੇ ਤੋਂ ਵਿਸਰ ਗਿਆ ਕਿ ਨਹੀਂ, ਮਦਨਜੀਤ ਕੌਰ ਕੁਛ ਇਹੋ ਜਿਹਾ ਕੁੜੀ ਦਾ ਨਾਂ ਸੀ ਉਹਦਾ। 10ਵੀਂ ਕਲਾਸ ਦੇ ਵਿੱਚੋਂ ਬਲਾਕ ਬਿਆਸ ਦੇ ਵਿੱਚੋਂ ਫਸਟ ਆਈ। ਉਹ ਕੁੜੀ ਨੇ ਪਤਾ ਨਹੀਂ ਕਿੰਨਾ ਨਾਂ ਆਪਣੇ ਪਿੰਡ ਦਾ ਚਮਕਾਉਣਾ ਸੀ, ਕਿੰਨਾ ਨਾਮ ਆਪਣੇ ਪਰਿਵਾਰ ਦਾ ਚਮਕਾਉਣਾ ਸੀ। ਇਸ ਕਤਲੇਆਮ ਤੋਂ ਹਫ਼ਤਾ ਬਾਅਦ ਉਹ ਕੁੜੀ ਨੂੰ ਜਿਹੜਾ ਫਸਟ ਆਉਣ ਦੇ ਵਿੱਚ ਇਨਾਮ 'ਚ ਮਿਲਿਆ ਹੋਇਆ ਸਾਈਕਲ ਉਹਦੇ ਪਿੰਡ ਪਹੁੰਚਦਾ, ਪਰ ਇਨਾਮ ਲੈਣ ਵਾਲੀ ਤੇਰੇ ਭਰਾ ਦੇ ਬੁੱਚੜਪੁਣੇ ਦਾ ਸ਼ਿਕਾਰ ਹੋ ਗਈ। ਕੋਈ ਜਵਾਬ ਇਹਨਾਂ ਦਾ ਹੈਗਾ ਤਾਂ ਦਿਓ। ਹਰ ਥਾਂ ਤੇ ਡਿਫੈਂਡ ਕਰਨਾ ਨਹੀਂ ਚੰਗਾ ਹੁੰਦਾ। ਫਿਰ ਉਸ ਤੋਂ ਬਾਅਦ ਬਾਬਾ ਚਰਨ ਸਿੰਘ ਕਾਰ ਸੇਵਾ ਵਾਲੇ, ਜੋ ਕੁਝ ਉਹਨਾਂ ਦੇ ਨਾਲ ਅਜੀਤ ਸਿੰਘ ਸੰਧੂ ਨੇ ਕੀਤਾ ਸਾਰੀ ਸੰਗਤ ਨੂੰ ਪਤਾ। ਬਾਬਾ ਚਰਨ ਸਿੰਘ ਕਿਹੜਾ ਖਾੜਕੂ ਸੀ? ਗੁਰੂ ਘਰ ਦੇ ਵਿੱਚ ਸੀ, ਗੁਰੂ ਘਰ ਸਭ ਦਾ ਸਾਂਝਾ, ਉੱਥੇ ਚੋਰ ਵੀ ਆ ਸਕਦਾ, ਠੱਗ ਵੀ ਆ ਸਕਦਾ, ਪੁਲਿਸ ਵੀ ਆ ਸਕਦੀ, ਖਾੜਕੂ ਵੀ ਉੱਥੇ ਆ ਸਕਦਾ। ਬਾਬਾ ਚਰਨ ਸਿੰਘ ਦਾ ਗੁਨਾਹ ਕੀ ਸੀ ਕਿ ਮੂੰਹ ਮੰਗੇ ਪੈਸੇ ਨਹੀਂ ਦੇ ਸਕਿਆ? ਕਾਰ ਸੇਵਾ ਦਾ ਕਰੋੜਾਂ ਰੁਪਈਆ ਜਿਹੜਾ ਬਾਅਦ ਚ ਲੁੱਟ ਲਿਆ ਗਿਆ ਉੱਥੇ। ਤੇ ਕੌੜੇ ਸੱਚ ਹੈ, ਮੈਂ ਤੁਹਾਨੂੰ ਕਿਹਾ ਬੜੇ ਬੋਲਣੇ ਔਖੇ ਆ, ਮੈਨੂੰ ਇਹਨਾਂ ਨੇ ਬੋਲਣ ਲਾਇਆ, ਮੈਂ ਕਹਿੰਦਾ ਚੰਗਾ ਹੋਇਆ, ਮੈਂ ਲੜਦਾ ਸਿੱਖ ਲਿਆ ਇਹਨਾਂ ਲੋਕਾਂ ਨਾਲ। ਹੁਣ ਬਾਬਾ ਚਰਨ ਸਿੰਘ ਦਾ ਇੱਕ ਰਿਸ਼ਤੇਦਾਰ ਸੀਗਾ ਪੁਲਿਸ ਮੁਲਾਜ਼ਮ ਰਾਜਵਿੰਦਰ ਸਿੰਘ, ਤਰਨ ਅੰਮ੍ਰਿਤਸਰ ਦਾ ਭਰਤੀ ਸੀ ਉਹ। ਉਹ ਵੀ ਅਜੀਤ ਸਿੰਘ ਸੰਧੂ ਨੇ ਮਾਰਿਆ, ਆਪਦਾ ਮੁਲਾਜ਼ਮ ਮਾਰਿਆ ਆਪਦਾ, ਪਤਾ ਨਹੀਂ ਕਿੰਨੇ ਮਾਰੇ ਇਹਨਾਂ ਨੇ, ਬੜਾ ਬਹੁਤ ਕੁਝ ਪਿਆ ਮੇਰੇ ਕੋਲ। ਮੈਂ ਕਹਿੰਦਾ ਇਹ ਆਪਾਂ ਇਹਦੇ ਤੇ ਬੋਲੀਏ, ਬੋਲੀ ਲੱਗ ਜਾਈਏ 6 ਮਹੀਨੇ ਵੀ ਲੱਗ ਸਕਦੇ ਆ। ਹਰ ਇੱਕ ਥਾਂ ਤੇ ਪੁਲਿਸ ਨੂੰ ਵੀ ਮਾੜਾ ਨਹੀਂ ਕਿਹਾ ਜਾ ਸਕਦਾ, ਪੁਲਿਸ ਦੇ ਵਿੱਚ ਬਹੁਤ ਚੰਗੇ ਤੋਂ ਚੰਗੇ ਲੋਕ ਆ। ਚਾਰ ਉਹ ਪੁਲਿਸ ਮੁਲਾਜ਼ਮਾਂ ਨੇ ਜਿਨ੍ਹਾਂ ਨੇ ਨਿਰੰਕਾਰੀਆਂ ਦੀਆਂ ਚੂਲਾਂ ਹਿਲਾਤੀਆਂ, ਉਹਨਾਂ ਚੋਂ ਦੋ ਭਾਈ ਅਮਰਜੀਤ ਸਿੰਘ ਖੇਮਕਰਨ, ਹੌਲਦਾਰ ਅਮਰਜੀਤ ਸਿੰਘ ਖੇਮਕਰਨ, ਭਾਈ ਗੁਰਨਾਮ ਸਿੰਘ ਭੂਰਾ ਕੋਨਾ, ਦੋਨੋਂ ਹੌਲਦਾਰ ਸਨ, ਦੋਨੇ ਸੰਤ ਜਰਨੈਲ ਸਿੰਘ ਦੇ ਨਾਲ ਅਕਾਲ ਤਖਤ ਸਾਹਿਬ ਤੇ ਸ਼ਹੀਦ ਹੋਏ।
ਅਖੰਡ ਕੀਰਤਨੀ ਜਥੇ ਦਾ ਅੰਮ੍ਰਿਤ ਛਕਿਆ ਹੋਇਆ ਸੀ। ਤੇ ਦੋ ਸਾਡੇ ਵੀਰ ਫਰੀਦਕੋਟ ਦੇ ਸੀ ਜਿਹੜੇ ਸਰਦਾਰ ਸਿਮਰਨਜੀਤ ਸਿੰਘ ਮਾਨ ਦੇ ਗਨਮੈਨ ਹੁੰਦੇ ਸੀ, ਭਾਈ ਸੇਵਾ ਸਿੰਘ ਤਰਮਾਲਾ ਤੇ ਭਾਈ ਗੁਰਦੀਪ ਸਿੰਘ, ਜਿਹੜੇ ਉਸਤਾਦ ਰਹੇ ਮੇਰੇ ਵੀ ਉਸਤਾਦ ਰਹੇ, ਸਾਨੂੰ ਮੁੱਢਲੀ ਟ੍ਰੇਨਿੰਗ ਫਰੀਦਕੋਟ ਉਹਨਾਂ ਨੇ ਕਰਾਈ। ਬੜਾ ਕੁਛ ਉਹ ਵੀ ਸਾਨੂੰ ਦੱਸਦੇ ਰਹੇ ਆ। ਮੈਂ ਛੇਤੀ ਉਹਨਾਂ ਨਾਲ ਇੰਟਰਵਿਊ ਵੀ ਅਸੀਂ ਕਰਾਂਗੇ ਬਹਿ ਕੇ ਦੋਨੇ। ਨਿਰੰਕਾਰੀਆਂ ਦੀਆਂ ਚੂਲਾਂ ਹਿਲਾਤੀਆਂ, ਇੱਥੋਂ ਤੱਕ ਕਿ ਨਿਰੰਕਾਰੀ ਅਕਾਲ ਤਖਤ ਸਾਹਿਬ ਤੇ ਪੇਸ਼ ਹੋਣ ਨੂੰ ਵੀ ਤਿਆਰ ਹੋ ਗਏ, ਅੰਮ੍ਰਿਤ ਛਕਣ ਨੂੰ ਵੀ ਤਿਆਰ ਹੋ ਗਏ। ਤੇ ਸੰਤ ਜਰਨੈਲ ਸਿੰਘ ਦੇ ਨਾਲ ਜਦੋਂ ਗੱਲ ਕਰਨ ਲੱਗੇ ਚਾਰੇ ਜਾਣੇ ਇਹ ਵੀ ਨਿਰੰਕਾਰੀ ਤਿਆਰ ਹੋ ਗਿਆ ਜੀ, ਅਕਾਲ ਤਖਤ ਸਾਹਿਬ ਤੇ ਭੁੱਲ ਵੀ ਬਖਸ਼ਾਉਂਦੇ ਆ ਤੇ ਸਿੱਖ ਧਰਮ ਦੇ ਵਿੱਚ ਵੀ ਵਾਪਸ ਆਉਂਦੇ ਆ। ਉਸ ਵੇਲੇ ਫੈਡਰੇਸ਼ਨ ਦੇ ਆਗੂ, ਅਜੇ ਨਾਂ ਦਾ ਜ਼ਿਕਰ ਨਹੀਂ ਕਰਾਂਗੇ, ਉਹ ਆਪਦੇ ਮੂੰਹੋਂ ਕਰਨਗੇ ਕਿਉਂਕਿ ਉਹ ਚਸ਼ਮਦੀਦ ਨੇ। ਉਹ ਫੈਡਰੇਸ਼ਨ ਦਾ ਆਗੂ ਕਹਿੰਦਾ ਜੀ ਇਹ ਕਿਵੇਂ ਹੋ ਜੂ, ਅਸੀਂ ਨਹੀਂ ਮਾਫ ਕਰਦੇ। ਉਹ ਉੱਥੋਂ ਮੁੜ ਆਏ। ਫੈਡਰੇਸ਼ਨ 'ਚ ਦੋ ਧੜੇ ਕੰਮ ਕਰਦੇ ਸੀ। ਇੱਕ ਸੀ ਜਿਹੜੇ ਸੰਤ ਜਰਨੈਲ ਸਿੰਘ ਨੂੰ ਸਮਰਪਿਤ ਸਨ, ਜਿਹਦੇ ਵਿੱਚ ਭਾਈ ਹਰਮੰਦਰ ਸਿੰਘ ਸੰਧੂ ਦਾ ਸਾਰਾ ਹੀ ਗਰੁੱਪ ਸੀ, ਜਿਹੜਾ ਇਹਨਾਂ ਨੇ ਚੁਣ ਚੁਣ ਕੇ ਮਾਰਿਆ। ਉੱਥੇ ਕਿਸੇ ਏਜੰਸੀ ਨੇ, ਕਿਸੇ ਸਟੇਟ ਨੇ, ਕੋਈ ਪੁਲਿਸ ਨੇ ਨਹੀਂ ਮਾਰੇ, ਇਹਨਾਂ ਨੇ ਆਪ ਹੀ ਮਾਰੇ। ਇੱਕ ਧੜਾ ਫੈਡਰੇਸ਼ਨ ਦਾ ਸੀ ਜਿਹੜਾ ਸੰਤ ਹਰਚੰਦ ਸਿੰਘ ਲੌਂਗੋਵਾਲ ਤੇ ਬਾਦਲ ਦਾ ਪ੍ਰਮੋਟ ਕੀਤਾ ਹੋਇਆ ਸੀ। ਭਾਈ ਮਨਜੀਤ ਸਿੰਘ ਨੂੰ ਫੈਡਰੇਸ਼ਨ ਦਾ ਪ੍ਰਧਾਨ ਬਣਾਉਣ ਦੇ ਵਿੱਚ ਤਲਵੰਡੀ, ਟੌਹੜਾ ਤੇ ਬਾਦਲ ਤਿੰਨਾਂ ਦਾ ਬਹੁਤ ਵੱਡਾ ਯੋਗਦਾਨ ਸੀ, ਕਿਉਂਕਿ ਫੈਡਰੇਸ਼ਨ ਸਾਡੇ ਕਾਬੂ 'ਚ ਰਹੂ, ਮਨਜੀਤ ਸਿੰਘ ਸਾਡੇ ਕਾਬੂ 'ਚ ਰਹੂ। ਮਨਜੀਤ ਸਿੰਘ ਕਾਬੂ 'ਚ ਕਿਉਂ ਰਹੂ? ਕਿਉਂਕਿ ਮਨਜੀਤ ਸਿੰਘ ਟੌਹੜੇ ਦਾ ਮੁਲਾਜ਼ਮ ਸੀ ਸ਼੍ਰੋਮਣੀ ਕਮੇਟੀ ਦਾ। ਮੁਲਾਜ਼ਮ ਕਿੱਡਾ ਵੀ ਵੱਡਾ ਹੋ ਜੇ, ਮਾਲਕ ਨਾਲ ਕਦੇ ਅੱਖ ਨਹੀਂ ਮਿਲਾ ਸਕਦਾ, ਮਾਲਕ ਦੇ ਅੱਗੇ ਬੋਲ ਨਹੀਂ ਸਕਦਾ। ਤੇ ਆਪਦੇ ਮੁਲਾਜ਼ਮ ਅਗਲਿਆਂ ਨੇ ਇਹਨਾਂ ਸੰਸਥਾਵਾਂ ਤੇ ਬਣਾ ਕੇ ਬਹਾ ਦਿੱਤੇ ਜਿਨ੍ਹਾਂ 'ਚ ਕੋਈ ਕਾਬਲੀਅਤ ਨਹੀਂ ਸੀ ਵੀ ਫੈਡਰੇਸ਼ਨ ਸਾਡੀ ਮੁੱਠੀ 'ਚ ਰਹੂ। ਤੇ ਸਾਰੇ ਦਾ ਸਾਰਾ ਟੋਲਾ ਅੱਜ ਬੈਠਾ ਕਿੱਥੇ ਆ? ਤੁਸੀਂ ਜਵਾਬ ਤਾਂ ਲਓ ਯਾਰ ਇਹਨਾਂ ਲੋਕਾਂ ਤੋਂ, ਕਦੇ ਪੜਚੋਲ ਤਾਂ ਕਰੋ। ਭਾਈ ਅਮਰੀਕ ਸਿੰਘ ਦੇ ਕਤਲ ਤੋਂ ਬਾਅਦ ਬਾਬਾ ਠਾਕਰ ਸਿੰਘ ਦੇ ਕੋਲੇ ਪੰਜ ਵੜ ਕਹਿੰਦੇ ਆ ਕੇ ਰੋਇਆ, ਕਹਿੰਦੇ ਵੀ ਸਾਨੂੰ ਤੁਸੀਂ ਨਿੰਦੀ ਜਾਂਦੇ, ਸਾਨੂੰ ਭੰਡੀ ਜਾਂਦੇ, ਬੁਲਾਓ ਖਾਂ ਮਨਜੀਤ ਸਿੰਘ ਨੂੰ, ਜਿਹਨੇ ਸਾਡਾ ਖਹਿੜਾ ਨਹੀਂ ਛੱਡਿਆ ਜਿੰਨਾ ਚਿਰ ਹਰਮੰਦਰ ਸਿੰਘ ਸਾਥੋਂ ਮਰਵਾ ਨਹੀਂ ਦਿੱਤਾ। ਪਛਤਾਵਾ ਸੀ ਉਸ ਵੇਲੇ ਕਿ 26 ਤਰੀਕ ਨੂੰ ਖਾਲਸਾ ਪੰਚਾਇਤਾਂ ਦਾ ਐਲਾਨ ਕਰਕੇ ਮੁੜ ਕੇ ਉਹਨੇ ਲੱਭਣਾ ਨਹੀਂ ਤੁਹਾਨੂੰ, ਪਾਕਿਸਤਾਨ ਭਾਜੂ। ਤੇ ਬਾਬਾ ਠਾਕਰ ਸਿੰਘ ਦੇ ਸ਼ਬਦ ਸੀਗੇ ਉੱਥੇ, ਜਿਹੜੇ ਚਸ਼ਮਦੀਦ ਬਾਬਾ ਠਾਕਰ ਸਿੰਘ ਦੇ ਕੋਲ ਉਸ ਵੇਲੇ ਬੈਠੇ ਸਨ, ਮਨਜੀਤ ਸਿੰਘ ਦੇ ਪ੍ਰਤੀ ਬਾਬਾ ਠਾਕਰ ਸਿੰਘ ਕਹਿੰਦੇ, ਪੁੱਤ ਤਾਂ ਹੈਗਾ ਸੰਤ ਦਾ ਤੇ ਭਰਾ ਹੈਗਾ ਸ਼ਹੀਦ ਦਾ, ਪਰ ਰੂਹ ਰਾਖਸ਼ਾਂ ਵਾਲੀ ਆ। ਕਹਿੰਦੇ ਸਾਰੀ ਉਮਰ ਰਹੂਗਾ। ਇਹ ਬਾਬਾ ਠਾਕਰ ਸਿੰਘ ਦੇ ਬਚਨ ਹੈ।
ਕਿਹੜੇ ਲੋਕ ਸਨ ਜਿਹੜੇ ਬਾਬਾ ਠਾਕਰ ਸਿੰਘ ਨੂੰ ਇਹ ਕਹਿੰਦੇ ਰਹੇ ਕਿ ਕਹੋ ਸੰਤ ਜਰਨੈਲ ਸਿੰਘ ਜਿਉਂਦੇ ਆ, ਪਾਕਿਸਤਾਨ 'ਚ ਬੈਠੇ ਆ? ਕਿਵੇਂ ਫਿਰ ਇਹਨਾਂ ਨੇ ਚੁਣ ਚੁਣ ਕੇ ਹਰਮੰਦਰ ਸਿੰਘ ਸੰਧੂ ਤੋਂ ਬਾਅਦ ਜਿਹੜੇ ਫੈਡਰੇਸ਼ਨ ਦੇ ਆਗੂ ਮਾਰੇ, ਉਹ ਪੁਲਿਸ ਨੇ ਨਹੀਂ ਮਾਰੇ, ਉਹ ਇਹਨਾਂ ਨੇ ਹੀ ਮਾਰੇ। ਪੁਲਿਸ ਤੋਂ ਇਹਨਾਂ ਨੇ ਮਰਵਾਏ ਜਿਹੜੇ ਬਾਅਦ ਚ ਮਰਵਾਏ। KPS Gill Manjeet Singh ਨੂੰ ਅੰਮ੍ਰਿਤਸਰ ਆ ਕੇ ਮਿਲਿਆ, ਉਸ ਵੇਲੇ ਉਹ ਡੀਜੀਪੀ ਨਹੀਂ ਸੀ ਪੰਜਾਬ ਦਾ। ਪਿਛਲੀ ਵੀਡੀਓ 'ਚ ਇੱਕ ਆਪਣੇ ਤੋਂ ਥੋੜ੍ਹੀ ਜਿਹੀ ਗਲਤੀ ਹੋ ਗਈ ਸੀ। ਸਰਦਾਰ ਹਰਮੰਦਰ ਸਿੰਘ ਸੰਧੂ ਜੀ ਦੀ ਧਰਮ ਪਤਨੀ ਦਾ ਨਾਂ ਸੀ ਬੀਬੀ ਪਰਮਜੀਤ ਕੌਰ। ਬੀਬੀ ਪਰਉਪਕਾਰ, ਜਿਹੜਾ ਉਪਕਾਰ ਕੌਰ, ਉਹ ਤਾਂ ਮੈਰਿਜ ਹੀ ਨਹੀਂ ਸੀ ਹੋਈ ਉਹਨਾਂ ਦੀ, ਉਹ ਤਾਂ ਅਨਮੈਰਿਡ ਸਨ। ਉਹ ਥੋੜ੍ਹੀ ਜਿਹੀ ਕਰੈਕਸ਼ਨ ਕਰ ਲਿਓ। ਇੱਕ ਆਪਣੇ ਤੋਂ ਕਿਹਾ ਗਿਆ ਸੀ ਮਈ 1984, ਪਰ ਉਹ ਮਈ 1985 ਸਮਝ ਲਿਓ, ਜਦੋਂ ਇਹਨਾਂ ਨੂੰ KPS Gill ਮਿਲਦਾ। ਫਿਰ ਦੱਸੋ ਇਹ ਲੋਕ KPS Gill ਤੋਂ ਘੱਟ ਨੇ? ਫਿਰ ਸੋਹਣ ਸਿੰਘ ਇਹਨਾਂ ਦੇ ਨਾਲ ਦਾ ਇੱਕ ਭੂਪੀ, ਕਿਉਂਕਿ ਰੋਡੇ ਪਿੰਡ ਮੇਰੀ ਰਿਸ਼ਤੇਦਾਰੀ ਆ ਕੋਠਿਆਂ ਦੇ ਵਿੱਚ ਹੀ, ਸੰਤਾਂ ਵਾਲੇ ਕੋਠਿਆਂ 'ਚ ਹੀ। ਮੇਰੀ ਮਿਸਿਸ ਦੇ ਨਾਨਕੇ ਆ, ਸੰਤਾਂ ਦੇ ਉਹ ਸਕੇ ਨੇ ਆਪਸ ਵਿੱਚ, ਮੇਰੀ ਵਾਈਫ ਦੇ ਨਾਨਕੇ ਆ ਉੱਥੇ। ਬੜਾ ਕੁਛ ਉੱਥੋਂ ਗੱਲਾਂ ਸੁਣੀਆਂ ਜਿਹੜੀਆਂ ਉਹਨਾਂ ਤੋਂ ਉੱਧਰੋਂ, ਮਤਲਬ ਕਈ ਤਾਂ ਦੱਸੀਆਂ ਹੀ ਨਹੀਂ ਜਾ ਸਕਦੀਆਂ। ਤੇ ਸਾਰੀ ਪੁਲਿਸ ਨੂੰ ਵੀ ਤੁਸੀਂ ਕਿਵੇਂ ਮਾੜਾ ਕਹੋਗੇ ਕਿ ਜਿੰਨੇ ਵੱਡੇ ਕਾਂਡ ਆ, ਇੰਦਰਾ ਗਾਂਧੀ ਕਾਂਡ ਆ, ਬੇਅੰਤ ਸਿੰਘ ਕਾਂਡ ਆ, ਪੁਲਿਸ ਤੋਂ ਬਿਨਾਂ ਪੂਰੇ ਨਹੀਂ ਹੋਏ ਕਿਸੇ ਤੋਂ। ਉਹਨਾਂ ਪੁਲਿਸ ਮੁਲਾਜ਼ਮਾਂ ਨੂੰ ਕਿੱਥੇ ਰੱਖੋਗੇ ਤੁਸੀਂ? ਜੇ ਮੈਨੂੰ ਗਾਲਾਂ ਕੱਢਦੇ ਆ ਤੇ ਫਿਰ ਉਹਨਾਂ ਨੂੰ ਕਿੱਥੇ ਰੱਖਦੇ ਆ? ਹੁਣ ਕਹਿੰਦੇ ਕੌਣ ਆ ਮੈਨੂੰ? ਜਿਹੜੇ ਇਹਨਾਂ ਦੇ ਪਾਲਤੂ ਆ। ਕਹੀ ਜਾਓ, ਮੈਨੂੰ ਕੋਈ ਨਹੀਂ, ਮੈਂ ਜੋ ਤੁਹਾਡੇ ਅੱਗੇ, ਮੈਂ ਕਿਸੇ ਕੋਈ ਪਾਰਟੀ ਦਾ ਮੈਂਬਰ ਨਹੀਂ, ਠੀਕ ਆ। ਮੈਂ ਚਾਹੁੰਦਾ ਉਹ ਅਕਾਲੀ ਦਲ ਖੜ੍ਹਾ ਹੋਵੇ ਜਿਹੜਾ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੋਵੇ। ਅੱਜ ਤੋਂ ਨੌਜਵਾਨ ਪ੍ਰਣ ਕਰੋ ਵੀ ਸਿਰ ਤੇ ਆ ਦਸਤਾਰ ਸਜਾਉਂਗੇ। ਖੋਲ੍ਹੋ ਦਰਬਾਰ ਸਾਹਿਬ ਦੀਆਂ ਪੌੜੀਆਂ ਦਾ ਗੇਟ, ਜਿੱਥੇ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਝੰਡੇ ਸਮੇਤ ਤਸਵੀਰ ਲੱਗੀ ਹੋਈ ਹੈ, ਜਿਹੜਾ ਖਾਲਸਾ ਰਾਜ ਦਾ ਝੰਡਾ। ਕੀਹਤੋਂ ਤੁਸੀਂ ਝੰਡੇ ਦਾ ਫੈਸਲਾ ਲੈਣਾ? ਝੰਡੇ ਦੀ ਸਭ ਤੋਂ ਵੱਡਾ ਸਬੂਤ ਤਾਂ ਹਰਿਮੰਦਰ ਸਾਹਿਬ ਦੀ ਕੰਧ ਉੱਤੇ ਪੇਂਟਿੰਗ 'ਚ ਲੱਗਾ ਹੋਇਆ, ਜਿਹਦੇ ਉੱਤੇ ਫਰਲਾ ਝੰਡੇ ਦੇ ਉੱਤੇ ਤੇ ਤਲਵਾਰ ਦਾ ਨਿਸ਼ਾਨ ਹੈ। ਖੋਲ੍ਹੋ ਪੌੜੀਆਂ, ਵਿਖਾਓ ਸੰਗਤ ਨੂੰ, ਸੰਗਤ ਨਿਰਣਾ ਕਰੇ ਇਸ ਚੀਜ਼ ਦਾ ਵੀ ਸਾਡਾ ਝੰਡਾ ਕਿਹੜਾ ਖਾਲਸਾ ਰਾਜ ਦਾ ਸੀ। ਮੈਂ ਆਪਣੇ ਵਿਸ਼ੇ ਤੇ ਰਵਾਂ। ਕਿਵੇਂ ਉਹ ਭੂਪੀ ਨੂੰ ਅੰਮ੍ਰਿਤਸਰ ਦੇ ਵਿੱਚੋਂ ਇੱਕ ਕਤਲ ਕਰਦਾ ਤੇ ਹਰਮੰਦਰ ਸਿੰਘ ਸੰਧੂ ਹੀ ਕਿਸੇ ਆਪਦੇ ਆਗੂ ਦੇ ਥਰੂ ਉਹਨੂੰ ਰੋਡੇ ਪਿੰਡ ਭੇਜਦਾ। ਇਹ ਕੰਮ ਮਹੀਨੇ ਦੇ ਵਿੱਚ ਵਿੱਚ ਹੋਇਆ, ਹਰਮੰਦਰ ਸਿੰਘ ਸੰਧੂ ਦੇ ਕਤਲ ਤੋਂ ਕੁਝ ਦਿਨ ਬਾਅਦ ਹੀ। ਇੱਕ ਮਹੀਨਾ ਉਹੀ ਸੋਹਣ ਸਿੰਘ ਭੂਪੀ ਨੂੰ ਚਮਕੌਰ ਸਿੰਘ ਰੋਡੇ ਦੀ ਮਾਤਾ ਮੱਖਣ ਨਾਲ ਚੋਪੜੀਆਂ ਰੋਟੀਆਂ ਚੂੜੀਆਂ ਕੁੱਟ-ਕੁੱਟ ਕੇ ਖਵਾਉਂਦੀ ਰਹੀ ਕਿ ਮੇਰੇ ਬੇਟੇ ਦੇ ਦੋਸਤ ਆ, ਪਰ ਇਹ ਨਹੀਂ ਸੀ ਪਤਾ ਵੀ ਤੇਰੇ ਪੁੱਤ ਨੂੰ ਖਾਣ ਵਾਲਾ ਅਜਗਰ ਤੇਰੇ ਘਰੇ ਬੈਠਾ, ਜਿਹਨੂੰ ਤੂੰ ਚੂੜੀਆਂ ਖਵਾ ਰਹੀ ਆ, ਮੱਖਣੀ ਦੇ ਨਾਲ ਪਰੌਂਠੇ ਖਵਾ ਰਹੀ ਆ।
ਫੋਨ ਆਉਂਦਾ, ਕਿਹਦਾ ਆਉਂਦਾ, ਪਰਿਵਾਰ ਨੂੰ ਵੀ ਪਤਾ, ਖੇਤ ਲੈ ਜਾਂਦਾ। ਦੋ ਸਿੰਘ ਰਾਊਕਿਆਂ ਦੇ ਸੀ ਨਾਲ, ਉਹਨਾਂ ਨੂੰ ਕਹਿੰਦਾ ਵੀ ਤੁਸੀਂ ਚੱਲੋ ਰੋਡੀ ਕਿਸੇ ਦੇ, ਵੀ ਆਪਾਂ ਨੂੰ ਕੋਈ ਸੀਆਈਡੀ ਮਿਲੀ, ਇੱਥੇ ਰੇਡ ਹੋ ਜਾਣਾ। ਚਮਕੌਰ ਸਿੰਘ ਨੂੰ ਬਾਹਰ ਖੇਤ ਲੈ ਜਾਂਦਾ, ਉੱਥੇ ਲਿਜਾ ਕੇ ਉਹਦੇ ਗੋਲੀਆਂ ਮਾਰ ਦਿੰਦਾ। ਦੱਸੋ, ਇਹ ਸਟੇਟ ਦੇ ਕਤਲ ਹੈ, ਏਜੰਸੀਆਂ ਦੇ ਕਤਲ ਹੈ ਕਿ ਪੁਲਿਸ ਦੇ ਕਤਲ ਹੈ? ਸਾਰੀ ਪੁਲਿਸ ਨਹੀਂ ਸੀ ਮਾੜੀ ਤੇ ਸਾਰੇ ਇਹ ਵੀ ਲੋਕ ਨਹੀਂ ਸੀ ਚੰਗੇ। ਇਹ ਸਨ ਮੁਖਬਰ ਜਿਹੜੇ ਉਹਦਾ ਭਰਾ ਕਹਿ ਰਿਹਾ। ਤੇ ਬਾਅਦ ਵਿੱਚ ਵਜ਼ੀਰੀਆਂ ਮਾਣੀਆਂ, ਪ੍ਰਧਾਨਗੀਆਂ ਮਾਣੀਆਂ, ਕਿੱਥੇ ਬੈਠੇ ਇਹ ਲੋਕ ਬਾਅਦ ਚ? ਇਹ ਜਿਹਦੇ ਫਿੱਟ ਕੀਤੇ ਸੀ ਸੰਤਾਂ ਵੇਲੇ, ਉਹਦੀ ਝੋਲੀ 'ਚ ਹੀ ਵਾਪਸ ਆ ਗਏ। ਕੌਮ ਦਾ ਘਾਣ ਕਰਵਾ ਕੇ, ਨੌਜਵਾਨਾਂ ਦਾ ਨੁਕਸਾਨ ਕਰਵਾ ਕੇ, ਕੀ ਇਹ ਦੋਸ਼ੀ ਘੱਟ ਨੇ? ਇਹ ਕੌੜੇ ਸੱਚ ਹੈ, ਤੁਹਾਨੂੰ ਕਬੂਲਣੇ ਪੈਣਗੇ। ਉਸ ਤੋਂ ਅਗਲਾ ਨਿਸ਼ਾਨਾ ਇਹਨਾਂ ਲੋਕਾਂ ਦਾ ਭਾਈ ਨਿਰਮਲ ਸਿੰਘ ਸਮਾਲਸਰ। ਤੀਜਾ ਚੌਥਾ ਨਿਸ਼ਾਨਾ ਭਾਈ ਗੁਰਿੰਦਰ ਸਿੰਘ ਭੋਲਾ, ਜਿਹੜੀ ਆਪਣੀ ਪਹਿਲੀ ਵੀਡੀਓ 'ਚ ਆਪਾਂ ਜ਼ਿਕਰ ਕੀਤਾ ਸੀ, ਜਿਹੜੀ ਫੈਡਰੇਸ਼ਨ ਦੀ ਪ੍ਰੈਜ਼ੀਡੀਅਮ ਕਮੇਟੀ ਬਣਾਈ ਸੀ ਸੁਖਦੇਵ ਸਿੰਘ ਸਖੀਰੇ ਨੇ, ਬਾਬਾ ਮਾਨੋ ਚਾਹਲ ਨੇ ਤੇ ਜਿਹੜੇ ਜਥੇਦਾਰ ਕੌਂਕੇ, ਜਿੰਨਾ ਵੀ ਉੱਥੇ ਉਸ ਵੇਲੇ ਕਮੇਟੀ ਦੇ ਮੈਂਬਰ ਜਿਹੜੇ ਹਾਜ਼ਰ ਹੋਏ ਸਨ। ਇਹ ਉਹ ਸੀਨੀਅਰ ਮੈਂਬਰ ਸਨ ਜਿਹੜੇ ਫੈਡਰੇਸ਼ਨ ਤੇ ਟਕਸਾਲ ਤੇ ਸਾਰੇ ਖਾੜਕੂ ਧਿਰਾਂ ਦੇ ਵਿੱਚ ਕੜੀ ਦਾ ਕੰਮ ਕਰਦੇ ਸਨ। ਤੇ ਨਾਲ ਜਿਹੜੇ ਇਸ ਮੈਂ ਮੁਲਾਜ਼ਮਾਂ ਦਾ ਜ਼ਿਕਰ ਕੀਤਾ, ਨਾਲ ਲਿੰਕ ਉਹਨਾਂ ਦੇ ਮੁਲਾਜ਼ਮਾਂ ਦੇ ਨਾਲ ਵੀ ਲਿੰਕ ਰੱਖਦੇ ਸਨ ਵੀ ਭਰਾ ਮਾਰੂ ਜੰਗ 'ਚ ਨਹੀਂ ਪੈਣਾ। ਅੱਜ ਵੀ ਹਾਲਾਤ ਉਹ ਬਣਾਏ ਜਾ ਰਹੇ ਆ, ਉਹ ਵੀਡੀਓ ਤੇ ਐਂਡ ਤੇ ਚੱਲਾਂਗੇ। ਗੁਰਿੰਦਰ ਸਿੰਘ ਭੋਲੇ ਨੂੰ ਮਹਿਤਾ ਚੌਂਕ ਸੱਦਦਾ ਲਾਭ ਸਿੰਘ। ਲਾਭ ਸਿੰਘ ਸੱਦ ਕੇ ਸਿਰ 'ਚ ਗੋਲੀ ਮਾਰਦਾ ਗੁਰਿੰਦਰ ਭੋਲੇ ਦੇ। ਗੁਰਨਾਮ ਸਿੰਘ ਵਡਾਲਾ ਨੂੰ ਗੱਲੀਂ ਲਾਇਆ ਹੋਇਆ, ਪਿੱਛੋਂ ਆ ਕੇ ਉਹਦੇ ਸਿਰ 'ਚ ਗੋਲੀ ਮਾਰਦਾ ਲਾਭ ਸਿੰਘ। ਦੋਸ਼ ਕੀ ਲਾਇਆ? ਵੀ ਲਾਭ ਸਿੰਘ ਨੂੰ ਸੋਨੇ ਤੋਂ ਐਲਰਜੀ ਸੀ ਤੇ ਉਹਦੇ ਸੋਨੇ ਦੀ ਚੈਨ ਪਾਈ ਸੀ, ਜਦੋਂ ਕਿ ਆਪਦੇ ਕੜਾ ਤੇ ਛਾਪ ਉਹਦੀਆਂ ਮਰਨ ਵਾਲੀਆਂ ਤਸਵੀਰਾਂ ਪਈਆਂ ਉਹਦੇ 'ਚ ਪਾਏ ਹੋਏ ਆ। ਚਲੋ ਮੈਂ ਨਹੀਂ ਇਸ ਚੀਜ਼ 'ਚ ਪੈਂਦਾ। ਸਖੀਰੇ ਦਾ ਕਤਲ ਕਰਨ ਵਾਲਾ ਗੁਰਨਾਮ ਸਿੰਘ ਬਡਾਲਾ ਭੋਲੇ ਦੇ ਕਹੀ ਲੈ ਕੇ ਉੱਥੋਂ ਟੋਟੇ ਕਰਕੇ ਬੋਰੀ 'ਚ ਪਾ ਕੇ ਕਿਸੇ ਖੂਹ 'ਚ ਸੁੱਟ ਕੇ ਆਉਂਦੇ ਆ। ਦੱਸਿਓ ਭੋਲੇ ਦੀ ਕੀ ਗਦਾਰੀ ਸੀ? ਉਦੋਂ ਅਗਲਾ ਸ਼ਿਕਾਰ ਕੁਲਵੰਤ ਸਿੰਘ ਸੱਕਾਂ ਵਾਲੀ। ਉਸ ਪ੍ਰੈਜ਼ੀਡੀਅਮ ਕਮੇਟੀ ਦਾ ਇੱਕ ਵੀ ਬੰਦਾ ਨਹੀਂ ਇਹਨਾਂ ਨੇ ਛੱਡਿਆ। ਕਾਰਨ ਕੀ ਸੀ? ਉਹ ਮਰਨੇ ਸੀ ਤੇ ਇਹ ਸਥਾਪਿਤ ਹੁੰਦੇ ਸੀ, ਸਿਰਫ ਇੱਕ ਰਾਹ ਦੇ ਅਰੋੜੇ।
ਭਾਈ ਰਣਜੀਤ ਸਿੰਘ ਦੇ ਨਾਲ ਭਾਈ ਗਿਆਨ ਸਿੰਘ ਦਾ ਜਿਹੜਾ ਨਿਰੰਕਾਰੀ ਕਾਂਡ ਦੀ ਐਡੀ ਵੱਡੀ ਕੁਰਬਾਨੀ ਭਾਈ ਗਿਆਨ ਸਿੰਘ ਦੀ, ਉਸੇ ਤਰ੍ਹਾਂ ਹੀ ਇਹਨਾਂ ਲੋਕਾਂ ਨੇ ਇਹ ਵੱਢਿਆ। ਜੈਲਸੀ ਕੀ ਵੀ ਉਹ ਅਖੰਡ ਕੀਰਤਨੀ ਜਥੇ ਦੇ ਸੀ, ਵੀ ਸਾਰੇ ਕੌਮ ਦੇ ਜਿਹੜੇ ਕੰਮ ਆ ਉਹਨਾਂ ਦੇ ਖਾਤੇ 'ਚ ਜਾ ਰਹੇ ਆ। ਮੈਨੂੰ ਭਾਈ ਰਣਜੀਤ ਸਿੰਘ ਦਾ ਫੋਨ ਆਇਆ ਸੀ ਕਿ ਮੈਨੂੰ ਕਹਿੰਦੇ, ਬੇਟਾ ਤੂੰ ਮੇਰੇ ਆਤਮਾ ਤੋਂ ਬੋਝ ਲਾਹਤਾ। ਕਹਿੰਦੇ ਉਦੋਂ ਅਗਲਾ ਸ਼ਿਕਾਰ ਇਹਨਾਂ ਦਾ ਮੈਂ ਸੀ। ਦੱਸੋ ਉੱਥੇ ਕੌਣ ਜ਼ਿੰਮੇਵਾਰ ਹੈ? ਫਿਰ ਇਹ ਕਿਹਦੇ ਬੰਦੇ ਸਨ? ਇੱਕ ਇੱਕ ਇਹਨਾਂ ਨੇ ਚੁਣ ਕੇ ਉਹ ਨੌਜਵਾਨ ਖਤਮ ਕੀਤੇ। ਤੇ ਜਿਹੜੇ ਇੱਕ ਦੋ ਜਾਨ ਬਚਾ ਕੇ ਵਿਚਾਰੇ ਅਮਰੀਕਾ ਭੱਜ ਗਏ, ਉਹ ਵੀ ਸਤਿੰਦਰ ਭੋਲਾ ਸੀ, ਜਿਹੜੇ ਬਾਪੂ ਸੂਰਤ ਸਿੰਘ ਖਾਲਸਾ ਦਾ ਜਵਾਈ ਸੀ, ਉਹ ਇਹਨਾਂ ਨੇ ਅਮਰੀਕਾ ਜਾ ਕੇ ਮਾਰਤਾ। ਇਹ ਇੰਨੀ ਫਰੈਕਸ਼ਨ ਕਿਵੇਂ ਪਈ? ਇਹਦੇ ਪਿੱਛੇ ਕਾਰਨ ਕੀ ਸੀ? ਇਹ ਜਾਣਾ ਪਊਗਾ ਤੁਹਾਨੂੰ ਜੋਧਪੁਰ ਜੇਲ੍ਹ 'ਚ। ਭਾਈ ਮਨਜੀਤ ਸਿੰਘ ਦੇ ਪਿੱਛੇ KPS Gill ਉਸ ਵੇਲੇ ਆਈਜੀ ਸੀ, ਉਹਦਾ ਦਿਮਾਗ ਕੰਮ ਕਰ ਰਿਹਾ ਸੀ। ਜੋਧਪੁਰ ਜੇਲ੍ਹ ਦੇ ਵਿੱਚ ਗੱਲ ਕੁਝ ਹੋਰ ਹੁੰਦੀ ਸੀ, ਮਨਜੀਤ ਸਿੰਘ ਗੱਲ ਹੋਰ ਬਾਹਰ ਕੱਢਦਾ ਸੀ। ਲਾਭ ਸਿੰਘ ਮਾਰਿਆ ਜਾਂਦਾ, ਮਾਰਿਆ ਕਿੱਥੇ ਜਾਂਦਾ ਸਭ ਨੂੰ ਪਤਾ, ਚਲੋ ਐਨਕਾਊਂਟਰ ਹੋਇਆ ਉਹਦਾ। ਮਨਜੀਤ ਸਿੰਘ ਬਾਹਰ ਗੱਲ ਕੱਢੀ ਵੀ ਜਿੱਦੇ ਲਾਭ ਸਿੰਘ ਮਾਰਿਆ ਗਿਆ ਵੀ ਭਾਈ ਹਰਮੰਦਰ ਸਿੰਘ ਸੰਧੂ ਨੇ ਜੋਧਪੁਰ ਜੇਲ੍ਹ 'ਚ ਲੱਡੂ ਵੰਡੇ। ਜਦੋਂ ਕਿ ਅਸਲੀਅਤ ਇਹ ਸੀ ਵੀ ਉੱਥੇ ਸੈਂਚੀਆਂ ਮੰਗਾ ਕੇ ਉਹਨਾਂ ਨੇ 3 ਪਾਠ ਉੱਥੇ ਸੰਪੂਰਨ ਕੀਤੇ ਲਾਭ ਸਿੰਘ ਦੀ ਕਰਕੇ। ਦੂਜੀ ਅਫਵਾਹ ਇਹ ਬੰਦੇ ਨੇ ਇਹ ਫੈਲਾਈ ਪੰਜ ਬੜ ਹੋਣਾਂ ਨੂੰ ਵੀ ਜਿਹੜਾ ਗੁਰਿੰਦਰ ਭੋਲਾ ਉਹਨੇ ਲਾਭ ਸਿੰਘ ਨੂੰ ਮਾਰਨਾ, ਮਾਰਨ ਵਾਸਤੇ ਹਰਮੰਦਰ ਸਿੰਘ ਸੰਧੂ ਨੇ ਉਹਦੀ ਡਿਊਟੀ ਲਾਤੀ ਆ। ਇਹ ਤਾਂ ਇਸੇ ਕੰਮ 'ਚ ਹੀ ਉਲਝੇ ਰਹੇ, ਇਸੇ ਕੰਮ 'ਚ ਹੀ। ਇਹ ਤਾਂ ਕਿਹਨੂੰ ਦੋਸ਼ ਦਿਓਗੇ ਹੁਣ? ਹਜੇ ਬਹੁਤ ਕੁਛ ਹੈ ਜਿਹੜਾ ਤੁਹਾਥੋਂ ਸੁਣਿਆ ਨਹੀਂ ਜਾਣਾ। ਜਿਹੜੇ ਇਹ ਸੀ ਅੰਦਰਲੇ ਬੁੱਚੜ, ਜਿਨ੍ਹਾਂ ਨੂੰ ਪਛਾਣ ਨਾ ਸਕੀ ਕੌਮ। ਅਖੀਰ ਤੇ ਆ ਕੇ ਗੁਰਨਾਮ ਸਿੰਘ ਵਡਾਲੇ ਨੂੰ ਮਰਿਆ ਸ਼ੋਅ ਕੀਤਾ ਇੱਕ ਐਨਕਾਊਂਟਰ 'ਚ, ਉਹਦੀ ਥਾਂ ਤੇ ਇੱਕ ਗਰੀਬ ਗ੍ਰੰਥੀ ਚੱਕ ਕੇ ਮਾਰਤਾ, ਜਿਹਦਾ ਪਿੱਛੇ ਜੇ ਹੁਣ ਰੌਲਾ ਪਿਆ ਸੀ। ਕੋਈ ਇਨਸਾਫ ਨਹੀਂ ਕਿਤੇ ਮਿਲਦਾ ਦਿਸਦਾ ਕਿਸੇ ਨੂੰ, ਕਿਉਂਕਿ ਜਦੋਂ ਚਾਰੇ ਚੀਜ਼ਾਂ ਭ੍ਰਿਸ਼ਟ ਹੋ ਜਾਣ, ਜਾਓਗੇ ਕਿੱਥੇ? ਜਦੋਂ ਧਾਰਮਿਕ ਅਦਾਰੇ ਭ੍ਰਿਸ਼ਟ ਹੋ ਜਾਣ, ਜਦੋਂ ਇਹ ਸੰਸਥਾਵਾਂ ਭ੍ਰਿਸ਼ਟ ਹੋ ਜਾਣ, ਜਦੋਂ ਥਾਣੇ ਭ੍ਰਿਸ਼ਟ ਹੋ ਜਾਣ, ਇਨਸਾਫ ਦੇਣ ਵਾਲੀਆਂ ਅਦਾਲਤਾਂ ਭ੍ਰਿਸ਼ਟ ਹੋ ਜਾਣ, ਸਰਕਾਰਾਂ ਭ੍ਰਿਸ਼ਟ ਹੋ ਜਾਣ, ਜਾਓਗੇ ਕਿੱਥੇ?
ਹੁਣ ਅਕਾਲੀ ਕਰਦੇ ਆ ਮੁਖਬਰੀ KPS Gill ਦੀ। KPS Gill ਨੇ ਬੇਅੰਤ ਸਿੰਘ ਤੋਂ ਜ਼ੁਲਮ ਇੰਨਾ ਕਰਾਇਆ, ਅਗਲੀ ਸਰਕਾਰ ਇਹਨਾਂ ਦੀ ਬਣਾਤੀ, ਆਪਣੇ ਆਪ ਨੂੰ ਸੇਫ ਕਰ ਲਿਆ, ਪਾਪ ਵੀ ਕਰ ਲਿਆ, ਸੇਫ ਵੀ ਹੋ ਗਿਆ। ਇਹੀ ਲੋਕ ਕਹਿੰਦੇ ਵੀ ਤੇਰੇ ਮਾਨ ਸਨਮਾਨ ਦੇ ਵਿੱਚ ਕਮੀ ਨਹੀਂ ਆਉਣ ਦੇਵਾਂਗੇ, ਉਹਦਾ ਭਰਾ ਹੀ ਕਹਿ ਰਿਹਾ। ਫਿਰ ਕੀਹਤੋਂ ਇਨਸਾਫ ਤੁਸੀਂ ਲੈਣਾ ਸੀ? ਕੌਣ ਹੈ ਗੱਦਾਰ ਫਿਰ? ਕਿਉਂਕਿ ਉਸ ਕੁਰਸੀ ਤੇ ਬੈਠਣ ਵਾਲੇ ਦੇ ਸਾਰਾ ਸਿਸਟਮ ਹੱਥ 'ਚ ਆ, ਜਿਹਨੂੰ ਮਰਜ਼ੀ ਘੁਮਾ ਲਵੇ। ਹੁਣ ਅਗਲਾ ਸਵਾਲ ਮੇਰਾ ਤੁਹਾਨੂੰ ਹੈ, ਜੋਗਾ ਸਿੰਘ ਖਾਨਪੁਰ ਦਾ ਪਰਿਵਾਰ ਦਾ ਕਸੂਰ ਸਿਰਫ ਇੰਨਾ ਸੀ ਕਿ ਜੋਗਾ ਸਿੰਘ ਖਾੜਕੂ ਸੀ। 10 ਮਹੀਨੇ ਦੇ ਬੱਚੇ ਤੋਂ ਲੈ ਕੇ 65 ਸਾਲ ਦਾ ਬਚਨ ਸਿੰਘ, ਕੋਈ ਦੱਸ ਦਿਓ ਉਹਨਾਂ ਦਾ ਕੀ ਕਸੂਰ ਸੀ, ਦੇ ਦਿਓ ਜਵਾਬ ਜੇ ਦੇ ਸਕਦੇ ਹੋ। ਇਹ ਸੁਪਰ ਕਾਪ ਕਹੋਗੇ ਕਿ ਕੀ ਕਹੋਗੇ, ਬੁੱਚੜ ਕਹੋਗੇ? ਮੈਂ ਤਾਂ ਸ਼ਬਦ ਵੀ ਨਹੀਂ ਵਰਤਣਾ ਚਾਹੁੰਦਾ। ਕੱਲ੍ਹ ਨੂੰ ਜ਼ਿਕਰ ਕਰਾਂਗੇ ਇਸ ਪਰਿਵਾਰ ਦਾ। ਇਹ ਪਰਿਵਾਰ ਹੈ ਭਾਈ ਬਲਵਿੰਦਰ ਸਿੰਘ ਜਟਾਣੇ ਦਾ ਪਰਿਵਾਰ। ਇਹਨਾਂ ਦੇ ਵਿੱਚ ਮਰਨ ਵਾਲਾ ਆਹ ਬੱਚਾ 10 ਸਾਲ ਦਾ, ਇੱਕ ਬੱਚੀ ਆਪਦੀ ਮਾਤਾ ਦਾ ਦੁੱਧ ਚੁੰਘ ਰਹੀ ਸੀ, ਜਿਹੜੀ ਭੱਜ ਕੇ ਜਾ ਕੇ ਰਸੋਈ ਦੀਆਂ ਸਲਫਾਂ ਥੱਲੇ ਵੜ ਗਈ, ਉੱਥੇ ਜਾ ਕੇ ਦੁਸ਼ਟਾਂ ਨੇ ਗੋਲੀ ਮਾਰੀ। ਦੱਸ ਦਿਓ ਇਹਨਾਂ ਨੇ ਕਿਹੜੀ LMG ਲੈ ਕੇ ਕਿਹਦੇ ਤੇ ਫਾਇਰਿੰਗ ਕੀਤੀ ਸੀ, ਕਿਹਦੇ ਲਈ ਲੜੇ ਇਹ ਲੋਕ? ਤੁਸੀਂ ਮਲਮ ਲਾਉਣੀ ਤਾਂ ਜਾਣਦੇ ਹੀ ਨਹੀਂ ਕਿਸੇ ਦੇ, ਕਿਉਂਕਿ ਤੁਸੀਂ ਕਹਿੰਦੇ ਨਾ ਵੀ ਇਹਦੀ ਸਰਕਾਰ ਬਣ ਜੂਗੀ 27 ਚ ਉਹਦੀ ਬਣ ਜੂਗੀ, ਸਰਕਾਰ ਕਿਸੇ ਦੀ ਬਣ ਜੇ, ਜਿਹੜਾ ਸਾਡਾ ਸਿਸਟਮ ਹੈ ਨਾ ਉਹਨੇ ਤੁਹਾਡੇ ਤੇ ਜ਼ੁਲਮ ਹੀ ਕਰਾਉਣਾ ਹੈ। ਉਹ ਸਿਸਟਮ ਹੀ ਜ਼ੁਲਮੀ ਆ, ਉਹਦੀ ਬਦਲਣ ਦੀ ਤੁਹਾਡੇ 'ਚ ਹਿੰਮਤ ਹੀ ਹੈ ਨਹੀਂ, ਨਾ ਕੋਈ ਹਿੰਮਤ ਕਰ ਸਕਦਾ। ਜੇ ਤਾਂ ਇਹ ਸਿਸਟਮ ਨੂੰ ਬਦਲਣਾ ਤੇ ਬੜੇ ਦ੍ਰਿੜ ਫੈਸਲੇ ਲੈਣੇ ਪੈਣਗੇ। ਪਹਿਲਾਂ ਤਾਂ ਏਕਾ ਕਰਨਾ ਪਊ ਤੇ ਬੜੇ ਕਰੜੇ ਫੈਸਲੇ ਲੈਣੇ ਪੈਣਗੇ ਜੇ ਇਹ ਸਿਸਟਮ ਠੀਕ ਕਰਨਾ। ਨਹੀਂ, ਨਹੀਂ ਹੋਣਾ। ਜਿਹਨੂੰ ਮਰਜ਼ੀ ਕੁਰਸੀ ਤੇ ਬਿਠਾ ਦਿਓ, ਉਹ ਡਾਂਗ ਆ ਜਿਹੜੀ ਬਾਦਲ ਦੇ ਹੱਥ 'ਚੋਂ ਅੱਜ ਇਹਨਾਂ ਦੇ ਹੱਥ 'ਚ ਆ ਗਈ, ਇਹਨਾਂ ਦੇ ਹੱਥ 'ਚੋਂ ਕੱਲ੍ਹ ਨੂੰ ਕਿਸੇ ਹੋਰ ਦੇ ਹੱਥ 'ਚ ਆ ਜਾਣੀ, ਡਾਂਗ ਉਹੀ ਰਹਿਣੀ। ਹੁਣ ਤੁਹਾਡੇ ਸਵਾਲ ਸਨ ਵੀ ਮੈਂ ਅੰਮ੍ਰਿਤਪਾਲ ਦੇ ਖਿਲਾਫ ਬੋਲਦਾ ਤੇ ਮਜੀਠੀਏ ਦੇ ਕਹਿੰਦੇ ਤੂੰ ਹੱਕ 'ਚ ਬੋਲ। ਜਿੰਨੇ ਬੰਦੇ ਵੀਰ ਮੈਨੂੰ ਸੁਣਦੇ ਆ, ਇੱਕ ਵੀ ਸਾਬਤ ਕਰ ਦਿਓ ਵੀ ਮੈਂ ਮਜੀਠੀਏ ਦੇ ਹੱਕ 'ਚ ਕਿੱਥੇ ਬੋਲਿਆ। ਮੈਂ ਸਵਾਲ ਕੀਤਾ ਤੇ ਜਿਹੜੇ ਬੰਦੇ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਮੰਨਦੇ ਆ, ਜਿਹੜੇ ਲੋਕ ਮੰਨਦੇ ਆ ਕਿ ਕੋਟਕਪੂਰਾ ਤੇ ਬਹਿਬਲ ਗੋਲੀ ਦਾ ਇਨਸਾਫ ਹੋਣਾ ਚਾਹੀਦਾ, ਉਸ ਦਿਨ ਮੇਰਾ ਤਾਂ ਸਵਾਲ ਇਹਨਾਂ ਦੇ ਇਹ ਸੀ, ਇਹਦੇ ਨਾਲ ਸ਼ਤਰਾਣਾ ਸਿੰਘ ਨਾਂ ਦਾ ਇੱਕ ਮੁੰਡਾ ਸੀ, ਮੇਰੀਆਂ 9 ਕਾਲਾਂ ਹੋਈਆਂ ਰਾਤ ਨੂੰ ਉਹਨੂੰ ਵੀ ਅੰਮ੍ਰਿਤਪਾਲ ਨਾਲ ਮੇਰੀ ਗੱਲ ਕਰਾ ਦੇ, ਕੱਲ੍ਹ ਦਾ ਪ੍ਰੋਗਰਾਮ ਕੈਂਸਲ ਕਰ ਦੇ, ਕੋਟਕਪੂਰੇ ਵਾਲੇ ਗੋਲੀ ਕਾਂਡ ਦਾ ਚਲਾਨ ਦੇਣਾ, ਜਿਹੜਾ ਕਿ ਅੱਗੇ ਹਾਈ ਕੋਰਟ ਨੇ ਇਸੇ ਕਰਕੇ ਹੀ ਨਹੀਂ ਲਿਆ ਕਿ ਸਿੱਟ ਦੇ ਮੈਂਬਰ ਉੱਥੇ ਹਾਜ਼ਰ ਨਹੀਂ ਸਨ। ਤੇ ਜਿਹੜੀ ਤੂੰ ਅਜਨਾਲੇ ਦੀ ਕਾਲ ਰੱਖੀ ਬੈਠਾ, ਉਹ ਦੋਨੇ ਅਫਸਰ ਸਿੱਟ ਦੇ ਮੈਂਬਰ ਹੈ। ਇੱਕ ਦਿਨ ਲੇਟ ਕਰ ਲਾ, ਤੇਰੇ ਨਾਲ ਅਸੀਂ ਵੀ ਉੱਥੇ ਆ ਜਾਂਗੇ ਯਾਰ। ਮੈਨੂੰ ਜਵਾਬ ਤਾਂ ਲੈ ਦਿਓ ਲੈ ਕੇ ਇਸ ਚੀਜ਼ ਦਾ ਵੀ ਕਿਹੜੀ ਮਜਬੂਰੀ ਸੀ। ਸਾਰੀ ਕੌਮ ਨੂੰ ਪਤਾ ਸੀ ਵੀ ਅੱਜ ਕੋਟਕਪੂਰਾ ਗੋਲੀ ਕਾਂਡ ਦਾ ਚਲਾਨ ਦੇਣਾ। ਇਹਨਾਂ ਲੋਕਾਂ ਨੂੰ ਕਿਵੇਂ ਨਹੀਂ, ਜਿੱਥੋਂ ਇਹਨਾਂ ਨੇ ਆਪਦੇ ਆਪ ਨੂੰ ਸਥਾਪਿਤ ਕੀਤਾ ਉਸ ਧਰਤੀ ਤੋਂ ਬਹਿਬਲ ਜਾ ਕੇ, ਤੇ ਜਿੱਦੇ ਉਹਦੇ ਇਨਸਾਫ ਦੀ ਗੱਲ ਥੋੜੀ ਬਹੁਤੀ ਤੁਰਨ ਲੱਗੀ ਇੱਕ ਕੇਸ ਦੀ, ਤੇ ਇਹ ਬਰਾਬਰ ਆਪਦੀ ਆਹ ਕੁਛ ਕਰਕੇ ਬਹਿ ਗਏ ਤੇ ਉੱਥੇ ਦੂਜੀ ਬਹਿਬਲ ਬਣ ਚੱਲੀ ਸੀ। ਉਹਦੇ ਪਿੱਛੇ ਦੀ ਸਾਜ਼ਿਸ਼ ਸਮਝੋ ਕੀ ਆ, ਸਾਡੇ 'ਚ ਕਮੀ ਆ। ਅੰਗਰੇਜ਼ਾਂ ਨੇ ਜਦੋਂ ਸਾਨੂੰ ਕਾਬੂ ਕਰਨਾ ਸੀ, 50 ਸਾਲ ਉਹਨਾਂ ਨੇ ਪਹਿਲਾਂ ਸਾਡੇ ਅਕਾਲ ਤਖਤ ਸਾਹਿਬ ਤੇ ਕੰਮ ਕੀਤਾ ਵੀ ਇਹਨਾਂ ਕੋਲੇ ਕਿਹੜੀ ਸ਼ਕਤੀ ਆ ਜਿਹੜੀ ਮਹਾਰਾਜਾ ਐਡੇ ਵੱਡੇ ਸ਼ਕਤੀਸ਼ਾਲੀ ਮਹਾਰਾਜੇ ਨੂੰ ਥੰਮਣੇ ਨਾਲ ਬੰਨ੍ਹ ਲੈਂਦੀ ਆ। ਪਹਿਲਾਂ ਉਹਨਾਂ ਨੇ ਉਹ ਕਾਬੂ ਕੀਤਾ ਜਿਵੇਂ ਇਹਨਾਂ ਨੇ ਕਾਬੂ ਕੀਤਾ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਨੂੰ। ਅਸੀਂ ਕੁਛ ਸੋਚਦੇ ਹੀ ਨਹੀਂ, ਅਸੀਂ ਗਲਤੀ ਕਰਕੇ 50 ਸਾਲਾਂ ਬਾਅਦ ਸੋਚਦੇ ਜਾ ਕੇ ਯਾਰ ਅਸੀਂ 50 ਸਾਲ ਪਹਿਲਾਂ ਅਸੀਂ ਆਹ ਗਲਤੀ ਕੀਤੀ ਸੀ। ਉਹ ਕਿਤੇ 5 ਮਿੰਟ ਪਹਿਲਾਂ ਹੀ ਸੋਚ ਲਓ। ਮੈਂ ਤਾਂ ਕਹਿੰਦਾ ਯਾਰ ਮੈਨੂੰ ਗੋਲੀ ਮਾਰੋ, ਛੱਡੋ, ਮੈਨੂੰ ਕੀ ਲੈਣਾ ਤੁਸੀਂ ਮੈਥੋਂ। ਤੁਸੀਂ ਆਪਦੀ ਇੱਕ ਕਮੇਟੀ ਇੱਕ ਚੰਗੀ ਬਣਾ ਲਓ, ਉਹਦੇ 'ਚ ਕਿਸਾਨੀ ਮਸਲੇ ਵੀ ਰੱਖੋ, ਉਹਦੇ 'ਚ ਆਪਦੇ ਧਾਰਮਿਕ ਮਸਲੇ ਵੀ ਰੱਖੋ, ਉਹਦੇ 'ਚ ਇਹਦੇ ਤੇ ਵੀ ਚਰਚਾ ਕਰ ਲਓ। ਇਹਨਾਂ ਲੋਕਾਂ ਨੂੰ ਲਿਆ ਕੇ ਉੱਥੇ ਕਟਹਿਰੇ 'ਚ ਖੜੇ ਕਰਕੇ ਜਿਵੇਂ ਸੁਖਬੀਰ ਨੇ ਗੁਨਾਹ ਮੰਨੇ, ਮੰਨਣ ਤਾਂ ਸਹੀ ਵੀ ਅਸੀਂ ਗੁਨਾਹਗਾਰ ਹਾਂ ਕੌਮ ਦੇ। ਜੇ ਸਾਡੇ ਪਰਿਵਾਰ ਦੇ ਮੈਂਬਰਾਂ ਨੇ ਸ਼ਹੀਦੀਆਂ ਪਾਈਆਂ, ਸਾਨੂੰ ਕਿਹਨੇ ਹੱਕ ਦਿੱਤਾ ਕਿ ਅਸੀਂ ਕੌਮ ਦੇ ਕਾਤਲ ਬਣ ਗਏ? ਸ਼ਹੀਦ ਜਦੋਂ ਬੰਦਾ ਹੋ ਜਾਂਦਾ ਉਹ ਕੌਮ ਦਾ ਹੁੰਦਾ, ਪਰਿਵਾਰ ਦਾ ਨਹੀਂ ਰਹਿ ਜਾਂਦਾ। ਉਹ ਮੇਰੇ ਵਾਸਤੇ ਵੀ ਆ, ਉਹ ਤੁਹਾਡੇ ਵਾਸਤੇ ਵੀ ਆ। ਤੇ ਮੈਨੂੰ ਫਾਲਤੂ ਯਾਰ ਫੋਨ ਨਾ ਕਰਿਆ ਕਰੋ, ਟਾਈਮ ਪਾਸ ਕਰਨ ਵਾਲੇ ਫੋਨ ਨਾ ਕਰਿਆ ਕਰੋ ਮੈਨੂੰ। ਮੈਨੂੰ ਇੱਕ 84 ਸਾਲ ਦਾ ਇੱਕ ਬਜ਼ੁਰਗ ਫੋਨ ਕਰਦਾ, ਮੈਨੂੰ ਆਂਹਦਾ ਵੀ ਤੇਰੀਆਂ ਮੈਂ ਵੀਡੀਓ ਵੇਖਣਾ ਹੁੰਦਾ, ਬੜੀਆਂ ਸੋਹਣੀਆਂ ਕਹਾਣੀਆਂ ਤੇਰੀਆਂ ਹੁੰਦੀਆਂ। ਉਹ 84 ਸਾਲ ਦੇ ਬਜ਼ੁਰਗਾ, ਤੂੰ ਆਪਦੀ ਡਿਊਟੀ ਨਿਭਾਈ ਹੁੰਦੀ, ਸਾਨੂੰ ਆ ਬੋਲਣਾ ਹੀ ਨਾ ਪੈਂਦਾ। ਜੇ ਤੈਨੂੰ ਇਹ ਕਹਾਣੀਆਂ ਲੱਗਦੀਆਂ ਨਾ, ਇਹ ਦਰਦ, ਜੇ ਤੈਨੂੰ ਇਹ ਕਹਾਣੀ ਲੱਗਦੀ ਤਾਂ ਮੈਂ ਕਹਿੰਦਾ ਸਾਡੇ ਵਾਸਤੇ ਏਡੂ ਵੱਡੀ ਬਦਕਿਸਮਤੀ ਕੋਈ ਨਹੀਂ। ਕੋਈ ਮੈਨੂੰ ਕਹਿੰਦਾ ਆਪਦੇ ਨਾਲ ਗਨਮੈਨ ਚਾਰ ਰੱਖ ਚੰਗੇ, ਲਿਆਓ ਭਾਈ ਦੇ ਦਿਓ ਤਨਖਾਹ, ਮੈਨੂੰ ਤਾਂ 40,000 ਪੈਨਸ਼ਨ ਮਿਲਦੀ ਹੈ, ਮੈਂ ਤਾਂ 40,000 ਚ ਆਪਦਾ ਟਾਈਮ ਪਾਸ ਵੀ ਕਰਦਾ ਤੇ ਮੈਂ ਤਾਂ ਕੋਈ ਜਿੰਨੀ ਕੁ ਕਰਨ ਜੋਗਾ ਮੈਂ ਮਦਦ ਵੀ ਕਰਦਾ ਕਿ ਜਿੰਨੀ ਕੁ ਮੈਥੋਂ ਹੁੰਦੀ ਹੈ। ਮੇਰੇ ਇੱਕ ਦੋ ਵੀਰ ਹੈਗੇ ਤਿੰਨ ਚਾਰ ਬਾਹਰਲੇ, ਜਿਹੜੇ ਮੇਰੀ ਕਿਸੇ ਲੋੜ ਪੈਣ ਤੇ ਕਰ ਦਿੰਦੇ ਆ, ਮੈਂ ਨਹੀਂ ਮੁੱਕਰਦਾ।
ਫਿਰ ਮੈਨੂੰ ਤਾਨੇ ਜੇ ਦਿੰਦੇ ਆ, ਅਸੀਂ ਜੀ 15 ਲੱਖ ਉਹ ਸਮਾਜ ਸੇਵੀ ਨੂੰ ਭੇਜਿਆ। ਯਾਰ, ਮੈਂ ਤੁਹਾਥੋਂ ਕਦੇ ਮੰਗਿਆ ਕੁਛ? ਜੇ ਤਾਂ ਮੈਂ ਕਿਸੇ ਤੋਂ ਮੰਗਿਆ, ਮੈਨੂੰ ਤਾਂ ਦੱਸੋ। ਜੇ ਕਿਸੇ ਨੇ ਮੈਨੂੰ 15 ਲੱਖ ਭੇਜਿਆ, ਮੈਨੂੰ ਤਾਂ ਦੱਸੋ। ਜਿਹਨੂੰ ਭੇਜਿਆ ਤੁਸੀਂ ਉਹਦੇ ਨਾਲ ਗੱਲ ਕਰੋ। ਮੈਂ ਤਾਂ ਉਸ ਮੋਰਚੇ ਦਾ ਹਿੱਸਾ ਹੀ ਨਹੀਂ ਸੀ। ਇਹ ਸਵਾਲ ਮੇਰੇ ਤੇ ਨਾ ਕਰੋ। ਮੈਂ ਤਾਂ ਉਦੋਂ ਉਦੋਂ ਆਇਆ ਜਦੋਂ ਇਹ ਸਾਰੇ ਮਰਦੇ ਦਿਸੇ ਮੈਨੂੰ ਵੀ ਹੁਣ ਸਾਰੇ ਗਰਕ ਚੱਲੇ ਆ। ਫਿਰ ਜੇ ਮੈਂ ਕਹਿੰਦਾ ਵੀ ਤੁਸੀਂ ਬੋਲ ਪਓ, ਜੇ ਤੁਹਾਨੂੰ ਇੰਨਾ ਕੁਝ ਪਤਾ। ਉਹ ਮੈਨੂੰ ਬਜ਼ੁਰਗਾਂ ਦਾ ਮੈਨੂੰ ਬਹੁਤ ਕੁਝ ਪਤਾ ਤੇ ਮੈਂ ਕਿਹਾ ਜੀ ਤੁਸੀਂ ਬੋਲ ਪਓ। ਨਹੀਂ ਜੀ, ਫਿਰ ਜਵਾਕ ਜੱਲੇ ਵਾਲੇ ਆ ਜੀ, ਪਰਿਵਾਰ ਵਾਲੇ। ਮੇਰੇ ਤਾਂ ਹੈ ਨਹੀਂ ਭਾਈ, ਮੇਰੇ ਤਾਂ ਨਾ ਕੋਈ ਮਾਂ, ਨਾ ਮੇਰਾ ਭਰਾ, ਨਾ ਮੇਰੇ ਜਵਾਕ ਆ। ਮੈਂ ਤਾਂ ਇਕੱਲਾ ਬੰਦਾ ਕੱਢਿਆ ਵੱਢਿਆ ਹੈਗਾ। ਉਹ ਯਾਰ, ਤੁਸੀਂ ਕਿਸੇ ਨੂੰ ਡਿਮੋਰਲਾਈਜ਼ ਤਾਂ ਨਾ ਕਰੋ। ਮੈਂ ਕਹਿੰਦਾ ਮੈਨੂੰ 10 ਬੰਦੇ ਹੀ ਸੁਣਨ, ਮੈਨੂੰ ਉਹ ਸੁਣਨ ਜਿਹੜੇ ਦਰਦ ਰੱਖਦੇ ਆ, ਜਿਹੜੇ ਇਸ ਬੇਅਦਬੀ ਦਾ ਇਨਸਾਫ ਲੈਣਾ ਚਾਹੁੰਦੇ ਆ। ਇਹਦੇ ਵਿੱਚ ਹੁਣ ਕਿਹਨੇ ਡਿੱਕੇ ਉਡਾਏ ਆ, ਉਹ ਅਗਲੀਆਂ ਵੀਡੀਓ 'ਚ ਮੈਂ ਕਰੂੰਗਾ। ਅਸੀਂ ਤਾਂ ਉਹਨਾਂ ਦੀਆਂ ਦਿੱਤੀਆਂ ਹੋਈਆਂ ਐਪਲੀਕੇਸ਼ਨਾਂ ਤੇ ਹੀ ਸਾਲ-ਸਾਲ ਧੱਕੇ ਖਾ ਗਏ, 2.5-2.5 ਸਾਲ ਹੋ ਗਏ ਆ। ਇੱਥੋਂ ਅਗਲੇ ਚੱਕਦੇ ਆ, ਗਾਂਹ ਲੈ ਜਾਂਦੇ, ਉਦੋਂ ਚੱਕਦੇ ਸੁਪਰੀਮ ਕੋਰਟ ਦੇ। 2.5 ਸਾਲ ਇੱਕ ਐਪਲੀਕੇਸ਼ਨ ਤੇ ਇਹਨਾਂ ਦੀ ਦਿੱਤੀ ਹੋਈ ਨੇ ਲੰਘਾਤੇ ਆ ਇਸ ਚੀਜ਼ ਦੇ। ਫਿਰ ਦੋਸ਼ੀ ਕੌਣ ਹੈ? ਅਗਲੀ ਵੀਡੀਓ 'ਚ ਅਗਲੀਆਂ ਗੱਲਾਂ ਕਰਾਂਗੇ। ਦਿਓ ਆਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।